ਜਿਹੜੇ ਭਾਜੀ ਪੰ- ਆਪਣੇ ਇੱਥੇ ਸਪੇਨ ਦਾ, ਯੂਰਪ ਦੇ ਵਿੱਚ ਬੰਦੇ ਜਿਹੜੇ ਮੁੰਡੇ ਆਉਣਾ ਚਾਹੁੰਦੇ ਨੇ, ਜਿਹੜੇ ਆਪਣੀ ਜਨਰੇਸ਼ਨ, ਜਿਹੜੀ ਹੁਣ ਦੀ ਜਨਰੇਸ਼ਨ ਆ, ਉਹ ਸੋਚ ਰਹੀ ਅਸੀਂ ਕਿ ਇੱਥੇ ਜਾ ਕੇ ਆਪਣਾ ਫਿਊਚਰ ਬਣਾਉਣਾ ਆ।
ਜੀ।
ਤੁਸੀਂ ਕੀ ਰਾਏ ਦੇਣਾ ਚਾਹੋਗੇ, ਕਿਹੜਾ ਕੰਮ ਸਿੱਖ ਕੇ ਆਉਣ ਉਹ? ਹਾਂਜੀ ਭਾਈ, ਜਿੱਦਾਂ ਕਿ ਹੁਣ ਇਸ ਟਾਈਮ ਪੁਰਤਗਾਲ ਇਮੀਗ੍ਰੇਸ਼ਨ ਕਲੋਜ਼ ਕਰ ਦਿੱਤੀ ਆ ਤੇ ਰੋਮਾਨੀਆ ਦੇ ਬਾਰਡਰ ਵੀ ਓਪਨ ਹੋ ਗਏ ਸੀ, ਕਿਉਂਕਿ ਸ਼ੈਂਗਨ ਜ਼ੋਨ ਦੇ ਵਿੱਚ ਐਂਟਰ ਹੋ ਗਿਆ ਨਾ ਉਹ ਵੀ।
ਜੀ। ਜੀ। ਜੀ।
ਤੇ ਉੱਥੋਂ ਵੀ ਕਾਫੀ ਜਿਹੜੇ ਮੁੰਡੇ ਸੀਗੇ ਮੂਵ ਹੋ ਗਏ। ਉਹਨਾਂ ਨੇ ਦੇਖਿਆ ਕਿ ਯੂਰਪ ਦੇ ਵਿੱਚ ਮਤਲਬ ਉੱਥੇ ਤਨਖਾਹ ਘੱਟ ਆ ਤੇ ਉਹਨਾਂ ਨੇ ਸੋਚਿਆ ਕਿ ਚਲੋ ਸਪੇਨ ਚਲੇ ਜਾਈਏ ਜਾਂ ਫਿਰ ਯੂਰਪ ਦੀ ਹੋਰ ਕੰਟਰੀ ਚਲੇ ਜਾਈਏ ਜੀ।
ਜੀ। ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਪੋਲੈਂਡ ਜਾਂ ਅਰਮੀਨੀਆ, ਲਤੀਨੀਆ, ਸਲੋਵਾਕੀਆ ਹੋ ਗਿਆ, ਇਹਨਾਂ ਕੰਟਰੀਆਂ 'ਚ ਡਰਾਈਵਰ ਵੀਰ ਆਏ ਨੇ।
ਹਾਂਜੀ।
ਕੁਝ ਕੰਪਨੀਆਂ ਤੇ ਉਹਨਾਂ ਨੂੰ ਉੱਥੇ ਡਰਾਈਵਰੀ ਦਾ ਕੰਮ ਦਿੱਤਾ ਭਾਜੀ, ਔਰ ਆਲਰੇਡੀ ਉਹ ਕਰ ਵੀ ਰਹੇ ਨੇ।
ਠੀਕ ਹੈ ਜੀ।
ਪਰ ਕੁਝ ਜਿਹੜੀਆਂ ਕੰਪਨੀਆਂ, ਉਹਨਾਂ ਨੇ ਸਿਰਫ ਬੰਦੇ ਹੀ ਐਂਟਰ ਕੀਤੇ ਨੇ, ਕਰਕੇ ਐਂਟਰ ਕਾਗਜ਼ ਪੱਤਰ ਉਹਨਾਂ ਬਣਾ ਕੇ ਬਕਾਇਦਾ ਉਹਨਾਂ ਦੇ ਲੈਟਰ ਕੱਢ ਦਿੱਤੇ ਨੇ ਘਰਾਂ ਨੂੰ ਕਿ ਸਾਡੇ ਕੋਲ ਕੰਮ ਕਾਰ ਨਹੀਂ ਹੈਗਾ। ਉਹ ਵਿਚਾਰੇ ਫਿਰ ਪਿੱਛੇ ਮੁੜਨ ਦੀ ਚੱਕਰ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਟੂ ਸਪੇਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਜੀ welcome ਕਰਦੇ ਹਾਂ ਤੇ ਅੱਜ ਸਾਡੇ ਨਾਲ ਮੌਜੂਦ ਨੇ ਸਿੰਘ ਬਾਜਵਾ ਜੀ। ਭਾਈ, ਤੁਹਾਡਾ ਬਹੁਤ ਬਹੁਤ ਅਸੀਂ ਸਵਾਗਤ ਕਰਦੇ ਹਾਂ ਜੀ, ਧੰਨਵਾਦ ਤੁਹਾਡਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਮਿਹਰਬਾਨੀ ਸਾਹਿਲ ਭਾਜੀ ਤੁਹਾਡਾ, ਜਿਨ੍ਹਾਂ ਨੇ ਆਪਣੇ Punjab to Spain news channel ਦੇ ਸਟੂਡੀਓ ਦੇ ਵਿੱਚ ਸਾਨੂੰ ਅੱਜ ਇਨਵਾਈਟ ਕੀਤਾ। ਦਿਲ ਦੀ ਗਹਿਰਾਈਆਂ ਤੋਂ ਤੁਹਾਡਾ ਤਾਂ ਬਹੁਤ ਬਹੁਤ ਧੰਨਵਾਦ ਭਾਜੀ।
ਧੰਨਵਾਦ ਜੀ। ਭਾਈ, ਜਿੱਦਾਂ ਤੁਸੀਂ ਯੂਰਪ ਆਏ ਹੋ ਤੇ ਯੂਰਪ ਵਿੱਚ ਆ ਕੇ ਤੁਹਾਨੂੰ ਲੰਬਾ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ, ਤੇ ਤੁਹਾਡਾ ਕੀ ਐਕਸਪੀਰੀਅੰਸ ਹੈ ਕੰਮਾਂ ਦਾ ਇੱਥੇ ਜੀ?
ਜੀ। ਦੇਖੋ ਜੀ, ਕੰਮਾਂ ਕਾਰਾਂ ਦੇ ਜਿਹੜਾ ਐਕਸਪੀਰੀਅੰਸ ਹੈ, ਇੱਕ ਕੰਮਾਂ ਕਾਰਾਂ ਦੇ ਹਾਲਾਤ ਜਿਹੜੇ ਨੇ ਉਹ ਕਾਫੀ ਬੈਟਰ ਨੇ।
ਜੀ।
ਦੋ ਹਜ਼ਾਰ ਸੋਲਾਂ ਤੋਂ ਬਾਅਦ ਕੰਮ ਕਾਰ ਇੱਥੇ ਬਹੁਤ ਤੇਜ਼ੀ ਨਾਲ ਮਤਲਬ ਚੱਲ ਰਹੇ ਨੇ ਅਤੇ ਕਾਫੀ ਠੀਕ ਹੈ ਹਾਲਾਤ ਜਿਹੜੇ ਨੇ, ਤਕਰੀਬਨ ਹਰ ਬੰਦੇ ਨੂੰ ਕੰਮ ਜਿਹੜਾ ਥੋੜ੍ਹੀ ਲੇਟ ਸਹੀ ਪਰ ਮਿਲ ਜ਼ਰੂਰ ਜਾਂਦਾ ਵਾ, ਔਰ ਵਧੀਆ ਕੰਮ ਕਾਰ ਚੱਲ ਰਹੇ ਨੇ ਇਸ ਟਾਈਮ।
ਅੱਛਾ ਜੀ। ਜੀ। ਅੱਛਾ ਭਾਜੀ, ਇ- ਯੂਰਪ ਦੇ ਵਿੱਚ ਇਸ ਟਾਈਮ ਕਿਹੜੇ ਕੰਮਾਂ ਦੇ ਹਾਲਾਤ ਬ- ਬਿਹਤਰ ਨੇ ਜੀ?
ਯੂਰਪ ਦੇ ਵਿੱਚ ਭਾਜੀ ਕੰਮ ਤਾਂ ਬਹੁਤ ਤਰ੍ਹਾਂ ਦੇ ਨੇ, ਪਰ ਜਿਹੜਾ ਵਧੀਆ ਜ਼ਿਆਦਾ ਕੰਮ ਆ, ਜਿਹਦੇ ਵਿੱਚ ਚਾਰ ਪੈਸੇ ਵਧੀਆ ਬਣ ਜਾਂਦੇ ਨੇ, ਉਹ ਕੰਸਟਰਕਸ਼ਨ ਦਾ ਕੰਮ ਜਿਹੜਾ ਉਹ ਜ਼ਿਆਦਾ ਵਧੀਆ ਵਾ।
ਹੂੰ ਹੂੰ। ਹੂੰ ਹੂੰ। ਅੱਛਾ ਜੀ।
ਇਹਦੇ ਵਿੱਚ ਜ ਤਕਰੀਬਨ ਕੰਮ ਵੀ ਜ਼ਿਆਦਾ ਵਾ ਔਰ ਪੈਸੇ ਵੀ ਵਧੀਆ ਬਣ ਜਾਂਦੇ ਆ, ਮਿਹਨਤ ਕ ਵਾਲਾ ਕੰਮ ਆ।
ਹੂੰ ਹੂੰ।
ਜ਼ਿਆਦਾ ਕੰਮ ਜਿਹੜਾ ਯੂਰਪ ਦੇ ਵਿੱਚ ਮੈਂ ਦੇਖਿਆ ਵਾ, ਵਾਚ ਕੀਤਾ ਵਾ, ਇਹ ਕੰਮ ਜ਼ਿਆਦਾ ਕੰਸਟਰਕਸ਼ਨ ਦਾ ਭਾਜੀ।
ਅੱਛਾ ਜੀ।
ਜੀ।
ਜਿੱਦਾਂ ਭਾਜੀ ਤੁਸੀਂ ਦੱਸਿਆ ਹੈ ਕਿ ਯੂਰਪ ਦੇ ਵਿੱਚ ਕੰਮਾਂ ਦੇ ਹਾਲਾਤ ਬਹੁਤ ਵਧੀਆ ਨੇ, ਠੀਕ ਹੈ ਨੀ, ਕੰਸਟਰਕਸ਼ਨ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਆ, ਪਰ ਕਾਫੀ ਮੁੰਡੇ ਜਿਹੜੇ ਕਿ ਇੱਥੇ ਆਏ ਨੇ ਤੇ ਵਿਹਲੇ ਨੇ, ਕੀ ਕਾਰਨ ਹੋ ਸਕਦਾ ਉਹਨਾਂ ਦੇ ਵਿਹਲੇ ਰਹਿਣ ਦਾ?
ਜੀ। ਜੀ। ਭਾਜੀ, ਵਿਹਲੇ ਰਹਿਣ ਦਾ ਕਾਰਨ ਇਹ ਹੈ ਕਿ ਚਲੋ ਕੰਮ ਨੂੰ ਥੋੜ੍ਹੀ ਜਿਹੀ ਦੇਰੀ ਲੱਗ ਜਾਂਦੀ ਕਈ ਮੌਕੇ ਕੰਮ ਮਿਲਣ ਦੇ ਵਿੱਚ।
ਹਾਂਜੀ।
ਦੂਸਰੀ ਗੱਲ ਇਹ ਹੈ ਕਿ ਵਿਹਲੇ ਜ਼ਿਆਦਾ ਜਿਹੜੇ ਮੁੰਡੇ ਹੁੰਦੇ ਨੇ ਉਹ ਤਾਂ ਹੁੰਦੇ ਨੇ ਕਿ ਉਹਨਾਂ ਨੇ ਕੋਈ ਭਾਜੀ ਕੰਮ ਦਾ ਐਕਸਪੀਰੀਅੰਸ ਨਹੀਂ ਹੁੰਦਾ, ਕੋਈ ਕੰਮ ਸਿੱਖਿਆ ਨਹੀਂ ਹੁੰਦਾ ਉਹਨਾਂ ਨੇ।
ਅੱਛਾ ਜੀ।
ਉਹਦੀ ਵਜ੍ਹਾ ਕਰਕੇ ਥੋੜ੍ਹਾ ਜਿਹਾ ਦਿੱਕਤ ਆ।
ਮਤਲਬ ਕਹਿ ਸਕਦੇ ਹਾਂ ਵੀ ਅਨਸਕਿਲ ਜਿਹੜੇ ਆ, ਜਿਹੜੀ ਨਵੀਂ ਜਨਰੇਸ਼ਨ ਅਠਾਰਾਂ ਸਾਲ ਤੋਂ ਉੱਪਰ ਹੈ, ਕੰਮ ਸੀ ਕੰਮ ਨਹੀਂ ਕੀਤਾ ਕੋਈ ਹੁੰਦਾ ਉਹਨਾਂ ਨੇ।
ਜੀ। ਜੀ ਬਿਲਕੁਲ ਬਿਲਕੁਲ। ਕਈਆਂ ਦੇ ਘਰਾਂ ਦੇ ਹਾਲਾਤ ਸੁਖਾਲੇ ਹੁੰਦੇ ਨੇ, ਉਹਨਾਂ ਨੇ ਪਿੱਛੇ ਨਹੀਂ ਕੀਤਾ, ਉਹ ਸੋਚਦੇ ਨੇ ਕਿ ਬਾਹਰ ਜਾ ਕੇ ਕਰਾਂਗੇ।
ਹੂੰ ਹੂੰ। ਹੂੰ ਹੂੰ।
ਇੱਥੇ ਆ ਕੇ ਫਿਰ ਸਿੱਖਣ ਦੇ ਵਿੱਚ ਥੋੜ੍ਹੀ ਦਿੱਕਤ ਹੁੰਦੀ ਹੈ, ਮੌਕਾ ਵੀ ਘੱਟ ਮਿਲਦਾ ਕੰਮ ਦਾ।
ਜੀ।
ਇਸ ਕਰਕੇ ਥੋੜ੍ਹਾ ਜਿਹਾ ਭਾਜੀ ਪਰੇਸ਼ਾਨੀ ਆਉਂਦੀ ਹੈ।
ਹਾਂਜੀ ਭਾਈ, ਜਿੱਦਾਂ ਕਿ ਹੁਣ ਇਸ ਟਾਈਮ ਪੁਰਤਗਾਲ ਇਮੀਗ੍ਰੇਸ਼ਨ ਕਲੋਜ਼ ਕਰ ਦਿੱਤੀ ਆ ਤੇ ਰੋਮਾਨੀਆ ਦੇ ਬਾਰਡਰ ਵੀ ਓਪਨ ਹੋ ਗਏ ਸੀ, ਕਿਉਂਕਿ ਸ਼ੈਨਗਨ ਜ਼ੋਨ ਦੇ ਵਿੱਚ ਐਂਟਰ ਹੋ ਗਿਆ ਨਾ ਉਹ ਵੀ।
ਜੀ। ਜੀ। ਜੀ।
ਤੇ ਉੱਥੋਂ ਵੀ ਕਾਫੀ ਜਿਹੜੇ ਮੁੰਡੇ ਸੀਗੇ ਮੂਵ ਹੋ ਗਏ। ਉਹਨਾਂ ਨੇ ਦੇਖਿਆ ਕਿ ਯੂਰਪ ਦੇ ਵਿੱਚ ਮਤਲਬ ਉੱਥੇ ਤਨਖਾਹ ਘੱਟ ਆ, ਤੇ ਉਹਨਾਂ ਨੇ ਸੋਚਿਆ ਕਿ ਚਲੋ ਸਪੇਨ ਚਲੇ ਜਾਈਏ ਜਾਂ ਫਿਰ ਯੂਰਪ ਦੀ ਹੋਰ ਕੰਟਰੀ ਚਲੇ ਜਾਈਏ।
ਜੀ।
ਤੇ ਇੱਧਰੋਂ ਜ ਉਹ ਉੱਧਰੋਂ ਮੂਵ ਹੋ ਕੇ ਇੱਧਰ ਆਏ, ਪਰ ਅੱਗੇ ਕੀ ਹੋਇਆ ਕਿ ਅੱਗੇ ਜਿਹੜੀ ਪੁਰਤਗਾਲ ਸੀ, ਪੁਰਤਗਾਲ ਦੀ ਇਮੀਗ੍ਰੇਸ਼ਨ ਕਲੋਜ਼ ਹੋ ਗਈ ਤੇ ਪਿੱਛੋਂ ਵੀ ਉਹਨਾਂ ਨੇ ਆਪਣੇ ਪੈਰ 'ਤੇ ਕੁਲਹਾੜੀ ਮਾਰ ਲਈ ਤੇ ਇੱਥੇ ਆ ਕੇ ਵੀ ਉਹਨਾਂ ਦੇ ਪੈਰ 'ਤੇ ਕੁਲਹਾੜੀ ਵੱਜ ਗਈ। ਤੇ ਫਿਰ ਉਹਨਾਂ ਨੇ ਸੋਚਿਆ ਕਿ ਚਲੋ ਸਪੇਨ ਚੱਲ ਜਾਈਏ, ਕੁਛ ਕਹਿੰਦੇ ਫਰਾਂਸ ਚਲੇ ਜਾਈਏ।
ਜੀ।
ਪਰ ਇੱਥੇ ਆ ਕੇ ਕੀ ਇਸ ਟਾਈਮ ਕੀ ਹੋਇਆ, ਇਸ ਟਾਈਮ ਬਹੁਤ ਜ਼ਿਆਦਾ ਮਤਲਬ ਕਿ ਮੁੰਡੇ, ਮਤਲਬ ਕਿ ਜੋ ਕਿ ਹੋਰ ਹੋਰ ਕੰਟਰੀਆਂ ਦੇ ਮੁੰਡੇ ਵੀ ਆ ਆਏ ਵਿੱਚ ਆਏ ਤੇ ਆ ਕੇ ਸੈਟਲ ਹੋ ਗਏ, ਪਰ ਆਉਣ ਦੇ ਨਾਲ ਇੱਕਦਮ ਬਰਡਨ ਪੈ ਗਿਆ ਕੰਟਰੀਆਂ ਦੇ ਉੱਤੇ, ਕਿਉਂਕਿ ਆਪਾਂ ਨਹੀਂ, ਹੋਰ ਕੰਟਰੀਆਂ ਦੇ ਵੀ ਬਹੁਤ ਆ ਰਹੇ ਸ਼ਾਇਦ, ਮਤਲਬ ਕਿ ਜਿੰਨੀ ਅਫਰੀਕਾ ਤੋਂ ਵੀ ਬਹੁਤ, ਮਤਲਬ ਕਿ ਡੇਲੀ ਡੇਲੀ ਪੰਜ ਪੰਜ ਛੇ ਛੇ ਹਜ਼ਾਰ ਬੰਦਾ ਐਂਟਰ ਹੋ ਰਿਹਾ ਸਪੇਨ ਦੇ ਅੰਦਰ, ਤੇ ਉਹਦੇ ਨਾਲ ਕੰਮਾਂ ਦੇ ਹਾਲਾਤ ਬੜੇ ਟਾਈਟ ਹੋ ਗਏ ਆ।
ਜੀ। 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 ਜੀ।
ਤੁਹਾਡੀ ਤੁਹਾਡੀ ਇਹਦੇ ਬਾਰੇ ਕੀ ਰਾਏ ਹੈ ਜੀ?
ਜੀ, ਇਹਦੇ ਬਾਰੇ ਰਾਏ ਇਹੀ ਹੈ ਕਿ ਜਿੱਦਾਂ ਸਮੇਂ-ਸਮੇਂ ਦੇ ਮੁਤਾਬਕ ਸਾਲ ਦੋ ਸਾਲ ਬਾਅਦ ਇੱਦਾਂ ਦੇ ਇੰਸੀਡੈਂਟ ਜਿਹੜੇ ਉਹ ਯੂਰਪ ਦੇ ਵਿੱਚ ਆਉਂਦੇ ਆ। ਜਿੱਦਾਂ ਅੱਜ ਤੋਂ ਸਾਲ ਡੇਢ ਸਾਲ ਪਿੱਛੇ ਚੱਲ ਜਾਈਏ ਅਤੇ ਇੱਥੇ ਅਮਰੀਕਾ ਤੋਂ ਜਿਹੜਾ ਅਮਰੀਕਾ ਨੂੰ ਜਾਣ ਵਾਲੇ ਸੀਗੇ ਇਮੀਗ੍ਰੇਸ਼ਨ, ਉਹ ਬਹੁਤ ਆ ਗਏ ਸੀ, ਉਹਦੇ ਕਰਕੇ ਥੋੜ੍ਹਾ ਜਿਹਾ ਡਾਵਾਂਡੋਲ ਹੋ ਗਿਆ ਸੀ ਕੰਮ।
ਹੂੰ ਹੂੰ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਜਦੋਂ ਫਿਰ ਵਾਇਆ ਮੈਕਸੀਕੋ ਇੱਥੋਂ ਜਨਤਾ ਨਿਕਲਣ ਚੱਲ ਪਈ।
ਹੂੰ ਹੂੰ।
ਉਸ ਤੋਂ ਬਾਅਦ ਹੁਣ ਜਿੱਦਾਂ ਰੋਮਾਨੀਆ, ਲਤੀਵੀਆ, ਇੱਥੇ ਬਹੁਤ ਅਰਬ ਕੰਟਰੀਆਂ ਤੋਂ ਜਿਹੜੇ ਨਵੇਂ ਇਮੀਗ੍ਰੇਸ਼ਨ ਮੁੰਡੇ ਆਏ ਨੇ ਔਰ ਉਹ ਕੰਮ ਕਾਰ ਦੇ ਵੀ ਐਕਸਪਰਟ ਨੇ।
ਜੀ ਜੀ। ਜੀ ਜੀ।
ਪੁਰਤਗਾਲ ਦੀ ਇਮੀਗ੍ਰੇਸ਼ਨ ਬੰਦ ਹੋਣ ਦੇ ਕਾਰਨ ਉਹਨਾਂ ਦੀ ਜਿਹੜਾ ਹੁਣ ਰੁੱਖ ਹੈ ਜਿਹੜਾ ਉਹ ਫਰਾਂਸ ਅਤੇ ਸਪੇਨ ਵੱਲ ਨੂੰ ਜ਼ਿਆਦਾ ਵਾ, ਕਿਉਂਕਿ ਇਹ ਦੋ ਕੰਟਰੀਆਂ ਜਿਹੜੀਆਂ ਇਹਨਾਂ ਦੇ ਵਿੱਚ ਜਿਹੜਾ ਕੰਸਟਰਕਸ਼ਨ ਦਾ ਕੰਮ ਜ਼ਿਆਦਾ ਹੋਣ ਦੇ ਕਰਕੇ ਜਿਹੜੇ ਐਕਸਪਰਟ ਬੰਦੇ ਆ ਉਹਨਾਂ ਨੇ ਰੁੱਖ ਇੱਧਰ ਦਾ ਕਰ ਲਿਆ।
ਜੀ ਜੀ।
ਉਹਦੇ ਕਰਕੇ ਥੋੜ੍ਹਾ ਜਿਹਾ ਜਿੱਦਾਂ ਕੰਮਾਂ ਦੇ ਹਾਲਾਤ ਜਿਹੜੇ ਆ ਉਹ ਥੋੜ੍ਹੇ ਜਿਹੇ ਵੰਡ ਰਲ ਕੇ ਜਿਹੜੇ ਆ ਉਹ ਆ ਰਹੇ ਨੇ।
ਹੂੰ ਹੂੰ। ਅੱਛਾ ਜੀ।
ਜੀ।
ਤੇ ਜੇ ਜਿਹੜੇ ਮੁੰਡੇ ਟਰੱਕ ਡਰਾਈਵਿੰਗ ਦੇ ਉੱਤੇ ਆਏ ਹੋਏ ਨੇ ਜਾਂ ਫਿਰ ਵਰਕ ਪਰਮਿਟ ਦੇ, ਕਰੋਸ਼ੀਆ ਹੋ ਗਈ, ਲਤਾਵੀਆ ਕੰਟਰੀਆਂ ਹੋ ਗਈਆਂ ਜਿਹੜੀਆਂ ਆ, ਇਹਨਾਂ ਵਿੱਚ ਆ ਕੇ ਇਸ ਟਾਈਮ ਸੈਟਲ ਹੋ ਰਹੇ ਹੋ ਗਏ ਨੇ, ਤੇ ਉਹਨਾਂ ਨੂੰ ਇੱਥੇ ਸਪੇਨ ਦੇ ਵਿੱਚ ਮੂਵ ਹੋਣਾ ਚਾਹੀਦਾ ਇਸ ਟਾਈਮ ਜਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਆਲਰੇਡੀ ਉਹਨਾਂ ਦੇ ਕੋਲ ਵਰਕ ਪਰਮਿਟ ਹੈਗੇ ਆ?
ਜੀ। ਜੀ। ਦੇਖੋ ਜੀ ਬਿਲਕੁਲ, ਮੈਂ ਇੱਕ ਦੋ ਕੇਸ ਆਪਣੇ ਕੋਲ ਵੀ ਇੱਦਾਂ ਦੇ ਜਿਹੜੇ ਸੀਗੇ, ਪੰਜਾਬ ਤੋਂ ਜਿਹੜੇ ਵੀਰ ਆਏ ਸੀ, ਉਹਨਾਂ ਕੋਲ ਸ਼ਾਇਦ ਲਤੀਵੀਆ ਦਾ ਪਰਮਿਟ ਸੀਗਾ।
ਜੀ।
ਬਹੁਤ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਪੋਲੈਂਡ ਜਾਂ ਅਰਮੀਨੀਆ, ਲਤੀਨੀਆ, ਸਲੋਵਾਕੀਆ ਹੋ ਗਿਆ, ਇਹਨਾਂ ਕੰਟਰੀਆਂ 'ਚ ਡਰਾਈਵਰ ਵੀਰ ਆਏ ਨੇ।
ਹਾਂਜੀ।
ਕੁਝ ਕੰਪਨੀਆਂ 'ਤੇ ਉਹਨਾਂ ਨੂੰ ਉੱਥੇ ਡਰਾਈਵਰੀ ਦਾ ਕੰਮ ਦਿੱਤਾ ਭਾਅ ਜੀ, ਔਰ ਆਲਰੇਡੀ ਉਹ ਕਰ ਵੀ ਰਹੇ ਨੇ।
ਠੀਕ ਹੈ ਜੀ।
ਪਰ ਕੁਝ ਜਿਹੜੀਆਂ ਕੰਪਨੀਆਂ ਉਹਨਾਂ ਨੇ ਸਿਰਫ ਬੰਦੇ ਹੀ ਐਂਟਰ ਕੀਤੇ ਨੇ, ਕਰਕੇ ਐਂਟਰ ਕਾਗਜ਼ ਪੱਤਰ ਉਹਨਾਂ ਬਣਾ ਕੇ ਬਕਾਇਦਾ ਉਹਨਾਂ ਦੇ ਲੈਟਰ ਕੱਢ ਦਿੱਤੇ ਨੇ ਘਰਾਂ ਨੂੰ ਕਿ ਸਾਡੇ ਕੋਲ ਕੰਮ ਕਾਰ ਨਹੀਂ ਹੈਗਾ। ਉਹ ਵਿਚਾਰੇ ਫਿਰ ਪਿੱਛੇ ਮੁੜਨ ਦੀ ਚੱਕਰ ਦੇ ਵਿੱਚ ਅੱਗੇ ਨੂੰ ਆਉਂਦੇ ਨੇ। ਜਦੋਂ ਅੱਗੇ ਇੱਥੇ ਆਉਂਦੇ ਨੇ ਤਾਂ ਭਾਅ ਜੀ ਸਪੇਨ ਜਾਂ ਇਟਲੀ, ਫਰਾਂਸ, ਜਰਮਨ, ਇਹ ਇਹਨਾਂ ਦਾ ਜਿਹੜਾ ਕਾਨੂੰਨ ਆ ਉਹ ਨਹੀਂ ਲ ਇਜਾਜ਼ਤ ਦਿੰਦਾ ਕਿ ਤੁਸੀਂ ਬਿਨਾਂ ਇੱਥੇ ਦੇ ਪੇਪਰ ਜਾਂ ਇੱਥੇ ਬਿਨਾਂ ਇਹਨਾਂ ਇੱਥੋਂ ਦਾ ਲਾਇਸੈਂਸ ਜਿਹੜਾ ਕਾਰ ਦਾ, ਟਰੱਕ ਦਾ ਕੀਤਾ ਹੋਵੇ, ਉਸ ਤੋਂ ਬਿਨਾਂ ਇਹ ਨਹੀਂ ਤੁਸੀਂ ਇੱਥੇ ਗੱਡੀ ਚਲਾ ਰਹੇ, ਔਰ ਕਾਫੀ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ ਨੇ।
ਅੱਛਾ ਜੀ।
ਕੁਝ ਤਾਂ ਮੇਰੇ ਵੀਰ ਜਿਹੜੇ ਆ ਉਹ ਫਿਰ ਖੱਜੇ ਖੱਬੇ ਹੋ ਗਏ, ਕੋਈ ਲੇਬਰ ਦਾ, ਕੋਈ ਜਿੱਥੇ ਕੋਈ ਦੁਕਾਨ 'ਤੇ ਜਾਂ ਕਿੱਥੇ ਵੀ ਕੋਈ ਮਿਲਦਾ ਉਹ ਕੱਢ ਲੈਂਦੇ ਨੇ।
ਜੀ ਜੀ।
ਜਿਹੜੇ ਨਹੀਂ ਉਹ ਫਿਰ ਵਿਚਾਰੇ ਫਿਰ ਵਾਪਸੀ ਦਾ ਜਿਹੜਾ ਨਾ ਰੁੱਖ ਕਰ ਲੈਂਦੇ ਨੇ।
ਜੀ ਜੀ। ਜਿੱਦਾਂ ਕਿ ਤੁਹਾਨੂੰ ਕੰਸਟਰਕਸ਼ਨ ਦਾ ਐਕਸਪੀਰੀਅੰਸ ਹੈ ਨਾ ਜੀ, ਅਤੇ ਤੁਸੀਂ ਕਿੱਦਾਂ ਸੋਚਿਆ ਯੂਰਪ ਆਉਣ ਵਾਸਤੇ?
ਜੀ। ਜੀ, ਯੂਰਪ ਆਉਣ ਦਾ ਦੇਖੋ ਜੀ, ਪਹਿਲੇ ਪਹਿਲਾਂ ਹੀ ਪੰਜਾਬ ਤੋਂ ਜਦੋਂ ਮੈਂ ਪੜ੍ਹਾਈ ਛੱਡੀ ਸੀਗੀ ਅਤੇ ਪਲੱਸ ਟੂ ਕਲੀਅਰ ਅਤੇ ਬੀ ਏ ਫਸਟ ਈਅਰ ਦੇ ਵਿੱਚ ਦਾਖਲਾ ਲਿਆ, ਥੋੜ੍ਹੇ ਦਿਨ ਹੀ ਗਏ, ਦਸ ਬਾਰਾਂ ਦਿਨ, ਅਤੇ ਬਕਾਇਦਾ ਪੜ੍ਹਾਈ ਜ ਕਿਉਂਕਿ ਅੱਗੇ ਪੜ੍ਹਨ ਦਾ ਪੜ੍ਹਾਈ ਬੰਦਾ ਤਾਂ ਅੱਗੇ ਕਰਦਾ ਜੇ ਬੰਦੇ ਨੂੰ ਇਹ ਹੁੰਦਾ ਕਿ ਕੋਈ ਨੌਕਰੀ ਮਿਲਣੀ ਹੈ ਜਾਂ ਕੋਈ ਲੱਗਾ ਨਹੀਂ ਕੋਈ ਇੱਦਾਂ ਵਿਜ਼ਨ ਕਿ ਹਾਂ ਵੀ ਨੌਕਰੀ ਦੇ ਲਾਇਕ ਮਤਲਬ ਹੈਗੇ ਆ ਜਾਂ ਸਾਨੂੰ ਮਿਲ ਸਕਦੀ ਹੈ।
ਅੱਛਾ ਜੀ। ਅੱਛਾ ਜੀ। ਹੂੰ ਹੂੰ। ਅੱਛਾ ਜੀ।
ਵਿੱਚ ਇਹ ਮਤਲਬ ਛੱਡ ਕੇ ਪੜ੍ਹਾਈ ਫਿਰ ਮੈਂ ਕੰਮ ਕਾਰ ਸਿੱਖਣ ਦਾ ਜਿਹੜਾ ਨਾ ਉਹ ਮਤਲਬ ਮੈਨੂੰ ਪਹਿਲਾਂ ਵੀ ਸ਼ੌਕ ਸੀਗਾ ਕਿ ਹਾਂ ਵੀ ਕੋਈ ਕੰਮ ਮਿਹਨਤ ਕਸ਼ ਵਾਲਾ ਕੰਮ ਕਾਰ ਹੋਵੇ ਜਿਹਦੇ ਵਿੱਚ ਬੰਦਾ ਹੱਥੀਂ ਕਿਰਤ ਕਰਕੇ ਕਾਮਯਾਬ ਹੋਵੇ।
ਅੱਛਾ ਜੀ।
ਫਿਰ ਮੈਂ ਕੰਮ ਕਾਰ ਸਿੱਖਿਆ, ਉਸ ਤੋਂ ਬਾਅਦ ਮੇਰਾ ਅਰਬ ਕੰਟਰੀ ਵੱਲ ਹੋਇਆ, ਛੇ ਸੱਤ ਸਾਲ ਉੱਥੇ ਜਾ ਕੇ ਸਿੱਖਿਆ ਕੰਮ ਜਿਹੜਾ ਉਹ ਬਹੁਤ ਉੱਥੇ ਕੰਮ ਆਇਆ। ਉਸ ਤੋਂ ਬਾਅਦ ਮੈਂ ਇੱਧਰ ਯੂਰਪ ਨੂੰ ਮੂਵ ਹੋਇਆ।
ਤੁਸੀਂ ਯੂਰਪ ਆਪਣਾ ਅਰਬ ਕੰਟਰੀ ਤੋਂ ਡ ਡਾਇਰੈਕਟ ਯੂਰਪ ਮੂਵ ਹੋਏ ਜਾਂ ਫਿਰ ਇੰਡੀਆ ਗਏ ਸੀ ਵਾਪਸ?
ਨਹੀਂ ਜੀ, ਮੈਂ ਵਾਪਸ ਇੰਡੀਆ ਜਾ ਕੇ ਬਕਾਇਦਾ ਉੱਥੇ ਫਿਰ ਥੋੜ੍ਹਾ ਚਿਰ ਰਹਿ ਕੇ ਅਤੇ ਉਸ ਤੋਂ ਬਾਅਦ ਫਿਰ ਮਤਲਬ ਫਿਰ ਇੱਧਰ ਨੂੰ ਯੂਰਪ ਨੂੰ। ਹਾਂ ਹਾਂਜੀ।
ਅੱਛਾ ਜੀ। ਤੁਸੀਂ ਵੀ ਕੱਚੇ ਆਏ ਹੋ ਪਹਿਲਾਂ?
ਜੀ ਬਿਲਕੁਲ।
ਅਤੇ ਤੁਸੀਂ ਵੀ ਤਿੰਨ ਸਾਲ ਦੀ ਇਮੀਗ੍ਰੇਸ਼ਨ ਦੇ ਨਾਲ ਪੇਪਰ ਲਏ ਨੇ ਜੀ?
ਜੀ ਬਿਲਕੁਲ, ਮੈਂ ਪਹਿਲਾਂ ਜਦੋਂ ਨਵੇਂ ਆਏ ਸੀ ਤਾਂ ਆਪਾਂ ਪੁਰਤਗਾਲ ਦਾ ਰੁੱਖ ਕੀਤਾ ਸੀ। ਦੋ ਵਾਰ ਤੋਂ ਦੋ ਤੋਂ ਤਿੰਨ ਵਾਰ ਮੈਂ ਪੁਰਤਗਾਲ ਗਿਆ। ਕੰਮ ਮੈਂ ਫਰਾਂਸ ਕਰਦਾ ਸੀਗਾ ਅਤੇ ਪੇਪਰ ਵਰਕ ਮੇਰਾ ਉੱਥੇ ਸੀਗਾ, ਜਦ ਕਿ ਮੈਨੂੰ ਲਾਅ ਦੇ ਅਕੋਰਡਿੰਗ ਉੱਥੇ ਉਹ ਸੈਫ ਦੇ ਵਿੱਚੋਂ ਮੇਲਾਂ ਵੀ ਆਈਆਂ, ਫਿੰਗਰ ਲੈਟਰ ਵੀ ਮੈਨੂੰ ਆਏ।
ਅੱਛਾ ਜੀ। ਹੂੰ ਹੂੰ। ਅੱਛਾ ਜੀ।
ਪਰ ਜਿੱਦਾਂ ਮੈਂ ਦੋ ਤੋਂ ਤਿੰਨ ਵਾਰ ਪੁਰਤਗਾਲ ਗਿਆ ਸੀ, ਮੈਨੂੰ ਉੱਥੇ ਫਿਊਚਰ ਦੇ ਹਾਲਾਤ ਜਿਹੜੇ ਸੀ ਆਪਣੇ ਉਹ ਮਤਲਬ ਨਹੀਂ ਸੀ ਬੈਟਰ ਲੱਗਦੇ, ਅਤੇ ਮੈਂ ਉਹਨਾਂ ਨੂੰ ਛੱਡ ਕੇ ਅਤੇ ਫਿਰ ਇੱਧਰ ਨੂੰ ਸਪੇਨ ਵੱਲ ਨੂੰ ਰੁੱਖ ਕੀਤਾ, ਜਿੱਥੇ ਮੈਂ ਤਿੰਨ ਸਾਲਾਂ ਤੋਂ ਬਾਅਦ ਜਿਹੜੀ ਰੈਗੋ ਫ ਲਾ ਸੋਸਿਆਲ ਹੈ, ਇਹਦਾ ਪੇਪਰ ਜਿਹੜੇ ਮੈਂ ਲਏ ਸਨ।
ਅੱਛਾ ਜੀ। ਤੁਹਾਡੇ ਨਾਲ ਵੀ ਕਦੀ ਇੱਦਾਂ ਦਾ ਇੰਸੀਡੈਂਸ ਹੋਇਆ ਕਿ ਤੁਸੀਂ ਤੁਹਾਡੇ ਤੁਹਾਨੂੰ ਸੈਲਰੀ ਨਾ ਮਿਲੀ ਹੋਵੇ ਜਾਂ ਤੁਸੀਂ ਕੰਮ ਤੋਂ ਵਿਹਲੇ ਰਹੇ ਹੋਵੋ? ਕੋਈ ਇੱਦਾਂ ਦਾ ਕੋਈ ਤੁਹਾਡੇ ਨਾਲ ਕੋਈ ਵਾਕਿਆ ਜਿਹੜਾ ਤੁਸੀਂ ਸ਼ੇਅਰ ਕਰਨਾ ਚਾਹੋ?
ਦੇਖੋ ਜੀ ਭਾਅ ਜੀ, ਇਹ ਤਕਰੀਬਨ ਹਰ ਕੰਟਰੀ ਦੇ ਵਿੱਚ ਜਦੋਂ ਆਪਾਂ ਕੰਮਾਂ 'ਚ ਕਰਨ ਜਾਂਦੇ, ਇੱਦਾਂ ਦੇ ਇੰਸੀਡੈਂਟ ਹੁੰਦੇ ਰਹਿੰਦੇ ਆ, ਜੇ ਬੰਦਾ ਕਹਿ ਦੇਵੇ ਕਿ ਨਹੀਂ ਹੁੰਦੇ। ਹਾਂ, ਫਰਾਂਸ ਦੇ ਵਿੱਚ ਇਹ ਚੀਜ਼ਾਂ ਆਪਾਂ ਨਾਲ ਬਹੁਤ ਜ਼ਿਆਦੀਆਂ ਹੋਈਆਂ ਸੀਗੀਆਂ, ਅਤੇ ਮਤਲਬ ਚਲੋ ਇਹ ਕਿ ਆਪਣੇ ਵੀਰ ਭਰਾ ਉੱਥੇ ਆਪਣੇ ਪਿੰਡ ਦੇ ਭਾਈਚਾਰੇ ਵਾਲੇ ਸਾਡੇ ਕਾਫੀ ਮਤਲਬ ਵੀਰ ਭਰਾ ਸੀਗੇ, ਜਿਨ੍ਹਾਂ ਦੀ ਆਪਾਂ ਸਾਡੇ ਨਾਲ ਉਹਨਾਂ ਦੀ ਵੀ ਮਤਲਬ ਮਦਦ ਨਾਲ ਸਾਡੇ, ਹਾਂ ਇਹ ਆਪਾਂ ਕਹਿ ਸਕਦੇ ਮਰੇ ਨਹੀਂ ਹੈਗੇ, ਕਿਉਂਕਿ ਝੂਠ ਨਹੀਂ ਬੋਲ ਸਕਦੇ, ਪਰ ਮਰੇ ਪੈਸੇ ਜਾਂ ਸੁਣੇ ਬਹੁਤ ਸੀਗੇ ਔਰ ਦੇਖਿਆ ਵੀ ਸੀਗਾ।
ਅੱਛਾ ਜੀ। ਹੂੰ ਹੂੰ। ਮਦਦ ਦੇ ਨਾਲ ਤੁਹਾਨੂੰ। ਹੂੰ ਹੂੰ। ਜੀ ਜੀ।
ਪਰ ਸਪੇਨ ਦੇ ਵਿੱਚ ਇੱਦਾਂ ਦੀ ਕੋਈ ਚੀਜ਼ ਨਾ ਦੇ ਨਾਲ ਨਹੀਂ, ਤਕਰੀਬਨ ਸੌ ਦੇ ਵਿੱਚੋਂ ਨਾਈਨਟੀ ਫਾਈਵ ਪਰਸੈਂਟ ਬੰਦੇ ਆ ਜਿਨ੍ਹਾਂ ਨੂੰ ਇਹ ਮਤਲਬ ਸੈਲਰੀਆਂ ਜਿਹੜੀਆਂ ਉਹ ਟਾਈਮ ਨਾਲ ਮਿਲਦੀਆਂ ਔਰ ਵਧੀਆ ਮਿਲਦੀਆਂ।
ਜੀ ਜੀ ਤੇ ਸਪੇਨ ਦੇ ਬਾਰੇ ਤੁਹਾਡਾ ਕੀ ਖਿਆਲ ਹੈ? ਮਤਲਬ ਸਪੇਨ ਸਾਰਿਆਂ ਨੂੰ ਪੇਪਰ ਦਿੰਦਾ ਜਾਂ ਨਹੀਂ ਦਿੰਦਾ?
ਸਪੇਨ ਭਾਜੀ ਦੇਖੋ, ਜਰਮਨ, ਫਰਾਂਸ, ਇਟਲੀ, ਸਪੇਨ ਅਤੇ ਪੁਰਤਗਾਲ, ਇਹ ਕੰਟਰੀਆਂ 'ਚ ਪੇਪਰ ਮਿਲਦੇ ਆ, ਭਾਵੇਂ ਥੋੜ੍ਹੇ ਜਿਹੇ ਔਖੇ ਮਿਲ ਜਾਂਦੇ ਆ, ਕਿਤੇ ਸੌਖੇ ਮਿਲ ਜਾਂਦੇ ਆ।
ਹੂੰ ਹੂੰ ਜੀ।
ਪਰ ਸਪੇਨ ਦੀ ਧਰਤੀ ਇੱਦਾਂ ਦੀ ਆ ਭਾਜੀ, ਨਾਈਨਟੀ ਫਾਈਵ ਪਰਸੈਂਟ ਬੰਦਿਆਂ ਨੂੰ ਪੇਪਰ ਜ਼ਰੂਰ ਦਿੰਦੀ ਹੈ।
ਹੂੰ ਹੂੰ
ਬਸ ਸਬਰ ਦਾ ਥੋੜ੍ਹਾ ਜਿਹਾ ਕਰਨਾ ਪੈਂਦਾ, ਤਿੰਨ ਸਾਲ, ਸਾਢੇ ਤਿੰਨ ਸਾਲ ਦਾ ਤਕਰੀਬਨ। ਆਹੀ ਮੈਂ ਆਪਣੀ ਜੇ ਟਾਈਮ ਦੇ ਵਿੱਚ ਜਿੰਨੇ ਕੁ ਵੀ ਮਤਲਬ ਦੇਖੇ ਆ ਕਿ ਸੌ ਬੰਦੇ ਦੇ ਵਿੱਚ ਮੈਂ ਇੱਕ ਜਾਂ ਦੋ ਬੰਦੇ ਨੂੰ ਨਹੀਂ ਵੇਖਿਆ ਹੋਣਾ ਕਿਸੇ ਨੂੰ ਨਹੀਂ ਪੇਪਰ ਮਿਲੇ, ਬਾਕੀ ninety five percent, ninety eight percent ਬੰਦਿਆਂ ਨੂੰ ਪੇਪਰ ਜ਼ਰੂਰ ਮਿਲੇ ਭਾਜੀ।
ਹੂੰ ਹੂੰ ਜੀ। ਪਰ ਕਈ ਬੰਦੇ ਇੱਦਾਂ ਦੇ ਵੀ ਦੇਖੇ ਆ ਕਿ ਜਿਨ੍ਹਾਂ ਨੇ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ ਪੇਪਰ ਨਹੀਂ ਹੈਗੇ ਉਹਨਾਂ ਦੇ ਕੋਲ।
ਉਹ ਭਾਜੀ ਜਿਨ੍ਹਾਂ ਦੇ ਕੋਲ ਨਹੀਂ ਹੈਗੇ ਦਸ ਪੰਦਰਾਂ ਸਾਲ ਤੋਂ, ਭਾਜੀ ਕੋਈ ਰੀਜ਼ਨ ਹੈ, ਵਜ੍ਹਾ ਵਾ, ਕੋਈ ਉਹਨਾਂ ਦਾ ਕ੍ਰਿਮੀਨਲ ਕੇਸ ਆ ਜਾਂ ਉਹਨਾਂ ਦੀ ਕੋਈ ਜਿਹੜੀ ਮਤਲਬ ਕੋਈ ਕੀਤੀਆਂ ਗਲਤੀਆਂ ਵਾ, ਕੋਈ ਮਜ ਮਜਬੂਰੀ ਭਾਜੀ ਇੱਦਾਂ ਇੱਦਾਂ ਦੀ ਇਹ ਨਹੀਂ ਮਤਲਬ ਕਿ ਤੁਸੀਂ ਪੰਦਰਾਂ ਸਾਲ ਰਹਿ ਕੇ ਪੇਪਰ ਨਹੀਂ ਬਣਾ ਸਕਦੇ।
ਹੂੰ ਹੂੰ ਕੋਈ ਜਾਂ ਮਜਬੂਰੀ ਵੀ ਹੋ ਸਕਦੀ ਕੋਈ। ਹੂੰ ਹੂੰ
ਪੇਪਰ ਤਾਂ ਭਾਜੀ ਇੱਥੇ ਕਿੱਡਾ ਵੀ ਕੋਈ ਮਤਲਬ ਮਜਬੂਰ ਹੋਵੇ, ਬਣਾ ਹੀ ਲੈਂਦਾ ਵਾ।
ਜੀ ਜੀ।
ਅਤੇ ਪਰ ਉਹ ਕੋਈ ਖਾਸ ਰੀਜ਼ਨ ਨੇ ਉਹਨਾਂ ਦੀਆਂ ਜਿਹੜੀਆਂ ਉਹਨਾਂ ਦੇ ਵਿੱਚ ਗਲਤੀਆਂ ਉਹਨਾਂ ਦੀਆਂ ਸ਼ਾਮਲ ਹੋਣਗੀਆਂ ਭਾਜੀ।
ਜੀ ਜੀ ਜਿਹੜੇ ਭਾਜੀ ਪੰ- ਆਪਣੇ ਇੱਥੇ ਸਪੇਨ ਦਾ ਯੂਰਪ ਦੇ ਵਿੱਚ ਬੰਦੇ ਜਿਹੜੇ ਮੁੰਡੇ ਆਉਣਾ ਚਾਹੁੰਦੇ ਨੇ, ਜਿਹੜੇ ਆਪਣੀ ਜਨਰੇਸ਼ਨ ਜਿਹੜੀ ਹੁਣ ਦੀ ਜਨਰੇਸ਼ਨ ਆ, ਉਹ ਸੋਚ ਰਹੀ ਅਸੀਂ ਕਿ ਇੱਥੇ ਜਾ ਕੇ ਆਪਣਾ ਫਿਊਚਰ ਬਣਾਉਣਾ ਆ, ਤੁਸੀਂ ਕੀ ਰਾਏ ਦੇਣਾ ਚਾਹੋਗੇ, ਕਿਹੜਾ ਕੰਮ ਸਿੱਖ ਕੇ ਆਉਣ ਉਹ?
ਜੀ। ਜੀ ਕੰਮ ਤਾਂ ਭਾਜੀ ਤਕਰੀਬਨ ਹਰ ਤਰ੍ਹਾਂ ਦੇ ਇੱਥੇ ਹੈਗੇ ਆ, ਪਰ ਜਿਹੜੇ ਮੇਨ ਕੰਮ ਨੇ ਜਿੱਦਾਂ ਕੰਸਟਰਕਸ਼ਨ ਹੋ ਗਿਆ ਜਾਂ ਪੇਰੂਕੇਰੀਆ ਦਾ ਕੰਮ ਹੋ ਗਿਆ ਜਾਂ ਡਿਲੀਵਰੀ ਦਾ ਕੰਮ ਹੋ ਗਿਆ ਜਾਂ ਫਿਰ ਤੁਸੀਂ ਮਤਲਬ ਕੋਈ ਜਿਹੜਾ ਹੱਥੀਂ ਤੁਹਾਡਾ ਕੰਮ ਐਕਸਪਰਟ ਹੋਇਆ ਟੇਲਰ ਵਗੈਰਾ ਦਾ, ਇੱਦਾਂ ਦੇ ਕੰਮ ਜਿਹੜੇ ਹੈਗੇ ਨੇ ਇੱਥੇ ਭਾਜੀ।
ਹੂੰ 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 ਪਹਿਲੂ ਪਹਿਲੂ ਕਿਰੇ ਦਾ ਮਤਲਬ ਜਿਹੜਾ ਕਟਿੰਗ ਦਾ ਕੰਮ ਜਿਹੜਾ ਨਾ ਵਿਆਹ ਇਹ।
ਜੀ ਬਿਲਕੁਲ, ਆਪਣੇ ਬਹੁਤ ਸਾਰੇ ਵੀਰ ਨੇ ਸੰਤਾ ਕਲੋਮਾ ਤੋਂ ਵੀ, ਉਹਨਾਂ ਦਾ ਸਮਨ ਪੇਰੂਕੇਰੀਆ ਦੀ ਆ ਔਰ ਤਕਰੀਬਨ ਆਪਾਂ ਦੇਖਦੇ ਹਾਂ ਕਿ ਉਹਨਾਂ ਦੇ ਨਾਲ ਵਿਚਰਦੇ ਹਾਂ ਤਾਂ ਬੜਾ ਅੱਛਾ ਕੰਮ ਉਹਨਾਂ ਦਾ ਅਤੇ ਤਕਰੀਬਨ ਡਿਮਾਂਡ ਰਹਿੰਦੀ ਹਰ ਟਾਈਮ ਮਤਲਬ।
ਹਾਂਜੀ। ਮਤਲਬ ਇਹ ਕੀ ਹੈ, ਸੰਗ ਸੰਗਣ ਦੀ ਲੋੜ ਨਹੀਂ ਹੈਗੀ ਵੀ ਤੁਸੀਂ ਜਿਹੜਾ ਕੰਮ ਛੋ ਜਿਹੜਾ ਵੀ ਤੁਸੀਂ ਕੰਮ ਸਿੱਖ।
ਜੀ ਬਿਲਕੁਲ ਬਿਲਕੁਲ, ਕੰਮ ਵੱਡਾ ਛੋਟਾ ਨਹੀਂ ਜੀ, ਵੇਖੋ ਬਹੁਤ ਵਧੀਆ ਕੰਮ ਨੇ ਔਰ ਮੈਂ ਬਕਾਇਦਾ ਇਹਨਾਂ ਕੰਮਾਂ ਦੇ ਵਿੱਚ ਵੀ ਸੀਤਾ ਲੈ ਕੇ, ਮਤਲਬ ਅਪੋਇੰਟਮੈਂਟ ਲੈ ਕੇ ਕੰਮ ਤੁਸੀਂ ਆਪਣਾ ਕਰਵਾ ਸਕਦੇ ਹੋ ਅਤੇ
ਜੀ ਹਾਂਜੀ। ਹਾਂ ਹਾਂ। ਜੀ ਜੀ ਕਿਉਂ ਲਾਈ ਲਾਈਨਾਂ ਲੱਗੀਆਂ ਹੁੰਦੀਆਂ ਪਿੱਛੇ ਨੇ।
ਜੀ ਬਿਲਕੁਲ ਬਿਲਕੁਲ, ਹਾਂਜੀ। ਕੰਮ ਭਾਜੀ ਕੋਈ ਵੱਡਾ ਛੋਟਾ ਨਹੀਂ, ਸਾਰੇ ਇੱਕੋ ਜਿਹੇ ਨੇ, ਪਰ ਕੰਮ ਜੇ ਇਹ ਚੀਜ਼ਾਂ ਦੀ ਡਿਮਾਂਡ ਬਹੁਤ ਹੈ ਇੱਥੇ ਭਾਜੀ।
ਹਾਂ ਹਾਂ। ਇਹੀ ਹੈ, ਬੰਦਾ ਕੰਮ ਕਰਨ ਵਾਲਾ ਚਾਹੀਦਾ ਆ।
ਜੀ ਬਿਲਕੁਲ ਬਿਲਕੁਲ।
ਜੇਕਰ ਬੰਦਾ ਕੀ ਕਵੇ ਸੋਚੇ ਵੀ ਮੇਰੇ ਲਾਇਕ ਨਹੀਂ ਵਾਲਾ ਕੰਮ ਹੈ ਨਹੀਂ, ਉਹ ਬੰਦਾ ਸਕਸੈਸ ਨਹੀਂ ਹੋ ਸਕਦਾ ਇੱਥੇ।
ਨਹੀਂ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੀ। ਤੇ ਜਿਹੜੇ ਇਸ ਟਾਈਮ ਇੰਡੀਆ ਦਾ ਪੰਜਾਬ ਤੋਂ ਬੈਠ ਕੇ ਜਿਹੜੇ ਵੀਡੀਓ ਆਪਾਂ ਨੂੰ ਦੇਖ ਰਹੇ ਆ, ਤੁਸੀਂ ਉਹਨਾਂ ਨੂੰ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਜੀ ਉਹਨਾਂ ਮੇਰੇ ਵੀਰਾਂ ਭੈਣਾਂ ਨੂੰ ਭਰਾਵਾਂ ਨੂੰ ਇਹੀ ਮੈਸੇਜ ਆ ਕਿ ਚਲੋ ਸੋਚਦਾ ਤਾਂ ਬੰਦਾ ਹੈ ਹੀ ਆ ਤਕਰੀਬਨ ਬਾਹਰ ਆ ਕੇ ਕੰਮ ਕਰਨ ਦਾ, ਪਰ ਕੋਈ ਨਾ ਕੋਈ ਕੰਮ ਜ਼ਰੂਰ ਭਾਜੀ ਸਿੱਖ ਕੇ ਬੰਦਾ ਆਵੇ ਅਤੇ ਜਲਦੀ ਕਾਮਯਾਬ ਹੋ ਜਾਂਦਾ।
ਹੂੰ ਹੂੰ ਜੀ ਜੀ। ਜੀ ਜੀ।
ਜੇ ਪਰਦੇਸ ਦੇ ਵਿੱਚ ਆਉਣਾ ਤੁਸੀਂ, ਪਰਦੇਸ ਦੇ ਵਿੱਚ ਆ ਕੇ ਮਤਲਬ ਕਾਮਯਾਬ ਹੋਣ ਦੀ ਤੁਹਾਡੇ ਦਿਲ ਦੇ ਵਿੱਚ ਤਾਂਘ ਆ ਤਾਂ ਜ਼ਰੂਰ ਕੁਛ ਨਾ ਕੁਛ ਕੰਮ ਸਿੱਖ ਕੇ ਆਓ, ਕੰਸਟਰਕਸ਼ਨ ਦੀ ਲਾਈਨ ਦਾ ਜਾਂ ਕਿਸੇ ਵੀ ਮਤਲਬ ਲਾਈਨ ਦਾ ਐਕਸਪਰਟ ਬੰਦਾ ਹੋਵੇ ਤਾਂ ਬਹੁਤ ਜਲਦੀ ਸਕਸੈਸ ਹੋ ਜਾਂਦਾ ਭਾਜੀ।
ਜੀ। ਜੀ, ਪਰ ਇਹਦੇ ਵਿੱਚ ਇੱਦਾਂ ਤਾਂ ਨਹੀਂ ਹੈਗਾ ਜਿੱਦਾਂ ਕਿ ਆਪਾਂ ਇੰਡੀਆ ਵਿੱਚ ਬੈਠ ਕੇ ਦੇਖਦੇ ਹਾਂ ਵੱਡੀਆਂ ਬਿਲਡਿੰਗਾਂ, ਵੱਡੇ ਘਰ, ਕੋਠੀਆਂ, ਕਾਰਾਂ, ਅਤੇ ਕਿ ਇੱਕ ਮੁੰਡਾ ਮੂਵੀ ਦੇ ਵਿੱਚ ਜਿੱਦਾਂ ਕਿ ਜਾਂਦਾ ਆ ਅਤੇ ਜਾ ਕੇ ਪੰਜਾਂ ਛੇਆਂ ਮਹੀਨਿਆਂ ਵਿੱਚ ਹੀ ਸਕਸੈਸ ਹੋ ਜਾਂਦਾ ਆ, ਅਤੇ ਪਰ ਜਦੋਂ ਇੱਥੇ ਆਉਂਦਾ ਤਾਂ ਇੱਥੇ ਰਿਐਲਿਟੀ ਕੁਛ ਹੋਰ ਹੁੰਦੀ ਹੈ ਜੀ।
ਨਹੀਂ ਭਾਜੀ, ਉਹ ਜਿਹੜੀਆਂ ਚੀਜ਼ਾਂ ਨਾ ਉਹ ਦਿਖਾਵਾ ਕੁਝ ਹੋਰ ਜਾਂਦਾ। ਜਦੋਂ ਅਸੀਂ ਫਰਜ਼ ਕਰੋ ਇੰਡ- ਪੰਜਾਬ ਤੋਂ ਅਸੀਂ ਇੱਥੇ ਬਾਹਰ ਆਉਂਦੇ ਹਾਂ ਨਾ, ਅਤੇ ਸਾਨੂੰ ਇੱਕ ਵਾਰੀ ਜ਼ੀਰੋ ਤੋਂ ਹੀ ਸ਼ੁਰੂ ਕਰਨਾ ਪੈਂਦਾ।
ਹਾਂਜੀ। ਜੀ ਜੀ।
ਬੇਸ਼ੱਕ ਤੁਹਾਡੇ ਅੱਗੇ ਕੋਈ ਰਿਲੇਸ਼ਨ ਜਾਂ ਤੁਹਾਡੇ ਕੋਈ ਕਿੰਨੇ ਵੀ ਕਰੀਬੀ ਅੱਗੇ ਸਾਹਮਣੇ ਦੇਖਣ ਵਾਲੇ ਨੇ, ਪਰ ਤੁਹਾਨੂੰ ਆਪਣੀ ਮਿਹਨਤ ਦੇ ਨਾਲ ਹੀ ਸਾਰਾ ਕੁਛ ਕਰਨਾ ਪੈਂਦਾ ਔਰ ਜ਼ੀਰੋ ਤੋਂ ਹੀ ਤੁਹਾਨੂੰ ਅਪ ਕਰਨਾ ਪੈਂਦਾ ਵਾ।
ਜੀ ਜੀ। ਜੀ ਜੀ।
ਜਾਂ ਫਿਰ ਜਿਹੜੇ ਫੈਮਿਲੀ ਬੇਸ 'ਤੇ ਆਉਂਦੇ ਆ, ਉਹਨਾਂ ਨੂੰ ਥੋੜ੍ਹੀ ਸੌਖ ਹੁੰਦੀ ਹੈ, ਕਿਉਂਕਿ ਉਹਨਾਂ ਦੇ ਮਾਂ ਪਿਓ ਨੇ ਪਹਿਲਾਂ ਹੀ ਇੱਥੇ ਅੱਛੀ ਸੈਟਿੰਗ ਕੀਤੀ ਹੁੰਦੀ ਹੈ।
ਹੂੰ ਹੂੰ। ਹਾਂਜੀ।
ਬੱਚੇ ਨੂੰ ਜਿਹੜਾ ਫਿਰ ਘੱਟ ਦਿੱਕਤ ਆਉਂਦੀ ਹੈ ਔਰ ਜਲਦੀ ਬੱਚਾ ਜਿਹੜਾ ਸਕਸੈਸ ਹੋ ਜਾਂਦਾ।
ਜੀ ਜੀ। ਕਿਉਂਕਿ ਜਿਹੜਾ ਕੱਚਾ ਬੰਦਾ ਆਉਂਦਾ ਆ, ਪਹਿਲਾਂ ਤਾਂ ਟੂਰਿਸਟ ਵੀਜ਼ੇ 'ਤੇ ਆਉਂਦਾ ਹੈ, ਠੀਕ ਹੈ ਜੀ, ਬਾਅਦ ਵਿੱਚ ਉਹਨੂੰ ਤਿੰਨ ਸਾਲ ਉਹਨੂੰ ਕੱਚਾ ਰਹਿਣਾ ਪੈਂਦਾ ਹੈ, ਕਿਉਂਕਿ ਤਿੰਨ ਸਾਲ ਜਦੋਂ ਪੂਰੇ ਹੋਣਗੇ ਫਿਰ ਹੀ ਪੇਪਰ ਬਣਨਗੇ, ਫਿਰ ਹੀ ਪੱਕਾ ਹੋਊਗਾ।
ਜੀ। ਜੀ। ਜੀ ਬਿਲਕੁਲ, ਜਿਹੜਾ ਰੂਲ ਰੈਗੂਲੇਸ਼ਨ ਹੈ ਬਾਹਰ ਯੂਰਪ ਦੀ ਕ- ਕਿਸੇ ਵੀ ਕੰਟਰੀ ਦਾ, ਉਹ ਜੀ ਬਿਲਕੁਲ ਲਾਅ ਦੇ ਅਧੀ- ਅਧੀਨ ਹੀ ਚੱਲ ਕੇ ਹੀ, ਜੇ ਤਿੰਨ ਸਾਲ ਦਾ ਪ੍ਰੋਸੈਸ ਹੈ ਤਾਂ ਤਿੰਨ ਸਾਲ ਰਹਿ ਕੇ ਹੀ ਪੇਪਰ ਜਿਹੜੇ ਉਹਦੇ ਬਣਨੇ ਆ।
ਹੂੰ ਹੂੰ।
ਓਨਾ ਚਿਰ ਉਹਨੂੰ ਜਿਹੜਾ ਵੀ ਕੰਮ ਕਾਰ ਇੱਧਰ ਉੱਧਰ ਸੱਜੇ ਖੱਬੇ ਜਿੱਦਾਂ ਦੇ ਹਾਲਾਤਾਂ ਦੇ ਮੁਤਾਬਕ ਜਿਹੜੇ ਕੰਮ ਦੇ ਵਿੱਚ ਉਹ ਐਕਸਪਰਟ ਆ ਜਾਂ ਜਿਹੜੇ ਕੰਮ ਦੇ ਵਿੱਚ ਉਹਦੀ ਰੁਚੀ ਆ ਅਤੇ ਜਿਹੜਾ ਉਹਨੂੰ ਮਿਲਦਾ ਹਾਲਾਤਾਂ ਦੇ ਹਿਸਾਬ ਨਾਲ, ਉਹਦੇ ਨਾਲ ਹੀ ਉਹਨੂੰ ਮਤਲਬ ਸੈਟਿੰਗ ਕਰਨੀ ਪੈਂਦੀ ਭਾਅ
ਤੁਹਾਡਾ ਭਾਜੀ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਟੂਡੀਓ ਦੇ ਵਿੱਚ ਆਏ, ਟਾਈਮ ਕੱਢਿਆ ਹੈ।
ਜੀ। ਧ- ਧੰਨਵਾਦ ਤੁਹਾਡਾ ਭਾਈ ਜੀ, ਜਿਨ੍ਹਾਂ ਨੇ ਸਾਨੂੰ ਤੁਸੀਂ ਮੌਕਾ ਦਿੱਤਾ ਗੱਲਬਾਤ ਰੱਖਣ ਦਾ।
ਜੀ, ਜੇਕਰ ਤੁਹਾਡਾ ਕੋਈ ਸਵਾਲ ਹੋਵੇ, ਤੁਸੀਂ ਕੁਝ ਵੀ ਪੁੱਛਣਾ ਹੋਵੇ, ਤੁਸੀਂ ਸਾਨੂੰ ਕਮੈਂਟ ਵਿੱਚ ਲਿਖ ਸਕਦੇ ਹੋ। ਤੇ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਵੀਡੀਓ ਤੁਹਾਨੂੰ ਤੁਸੀਂ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਤੇ ਮਿਲਦੇ ਹਾਂ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਧੰਨਵਾਦ।